ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੋਥਾ ਮਲੋਟ ਰੋਡ ਦੇ ਉੱਤੇ ਦੋਸਤੋ, ਰਾਜਸਥਾਨੀਆਂ ਦਾ ਪੰਪ ਆ ਤੇ ਸੋਥੇ ਨੂੰ ਜਿਹੜੀ ਸੜਕ ਜਾਂਦੀ ਆ, ਇਹਨਾਂ ਦਾ ਬਾਈ ਹਰਾਂ ਦਾ ਘਰ ਆ, ਢਾਣੀ ਦੇ ਵਿੱਚ ਆ। ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਗੱਭਣ ਮੱਝ ਆ। ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
83606 90190।
83606 90190।
90190।
ਇਹ ਮੱਝ ਬਾਈ ਆਪਣੇ ਘਰ ਦੀ ਹੈ ਜੀ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਬਾਈ?
ਇਹ ਤੀਜਾ ਸੂਆ ਸੂਗੀ ਜੀ।
ਤੀਜਾ ਸੂਗੀ ਤੇ ਅਗਲੇ ਸੂਏ ਦਾ ਰਿਕਾਰਡ ਦਾ ਦੁੱਧ ਦਾ ਕੀ ਰਿਹਾ ਜੀ?
16 ਕਿਲੋ ਜੀ।
16 ਕਿਲੋ। ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਹਫਤਾ 10 ਦਿਨ ਕੱਢ ਜੂਗੀ ਜੀ।
ਹਫਤਾ 10 ਦਿਨ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਮੱਥੇ 'ਚ ਛੋਟਾ ਜਿਹਾ ਬੱਲ ਆ ਐਵੇਂ, ਤੇ ਬਾਕੀ ਦੋਸਤੋ ਜੈਡ ਬਲੈਕ ਆ, ਪੂਛ ਦੇ ਵਿੱਚ ਐਵੇਂ ਚਾਰ ਕੁ ਵਾਲ ਚਿੱਟੇ ਆ। ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦਿਖਾ ਦਿੰਨੇ ਆ। ਥਣ ਦੋਸਤੋ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ। ਥੋੜਾ ਜਿਹਾ ਹਨੇਰਾ ਹੋ ਗਿਆ ਵੀਡੀਓ ਬਣਾਉਣ ਦੇ ਵਿੱਚ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਓ। ਪਰਲੇ ਪਾਸਿਓਂ ਵੀ ਤੁਹਾਨੂੰ ਥਣ ਦਿਖਾਉਣੇ ਆ,
ਬੈਟਰੀ ਲਿਆ।
ਦੇਖ ਸਕਦੇ ਹੋ ਦੋਸਤੋ। ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਲਾਈਟ ਜਗਾ ਕੇ ਦਿਖਾਤੀ ਆ ਦੋਸਤੋ, ਦੋਨਾਂ ਪਾਸਿਆਂ ਤੋਂ ਦਿਖਾਵਾਂਗੇ ਤੁਹਾਨੂੰ। ਲਓ ਵੀ ਮਿੱਤਰੋ, ਦੂਜੇ ਪਾਸਿਓਂ ਵੀ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਦਿਖਾਤਾ ਹੈ। ਚੰਗਾ ਥਣ ਲੱਗਿਆ, ਥਣ ਤੋਂ ਥਣ ਦੀ ਵਿੱਥ ਚੰਗੀ ਆ। ਤੇ ਲਾਈਟ ਜਗਾ ਕੇ ਦੋਸਤੋ ਤੁਹਾਨੂੰ ਦਿਖਾਇਆ ਥਣ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਪਿਛਲੇ ਪਾਸਿਓਂ ਹਵਾਨਾ ਤੁਹਾਨੂੰ ਤੁਰਦੀ ਦਾ ਪਤਾ ਲੱਗ ਜਾਣਾ, ਸਾਫ ਸੁਥਰਾ ਹਵਾਨਾ ਹੈ ਤੇ ਪਿੱਠ ਪੁੜਾ ਬਹੁਤ ਚੰਗਾ, ਤੋਰ ਕੇ ਤੁਹਾਨੂੰ ਦਿਖਾ ਦਿੰਦੇ। ਲਓ ਵੀ ਸੱਜਣੋ, ਹਵਾਨੇ ਦੀ ਜੱਜਮੈਂਟ ਤੁਸੀਂ ਕਰ ਲਿਓ। ਪਿੱਠ ਪੁੜਾ ਚੰਗਾ, ਹਵਾਨੇ ਦੀ ਸਫਾਈ ਚੰਗੀ ਆ, ਕੱਦ ਕਾਠ ਠੀਕ ਆ, ਰਾਜੀ ਪਲੀ ਚੰਗੀ ਆ ਦੋਸਤੋ। ਮੋੜ ਲਓ ਜੀ। ਤੀਜੇ ਸੂਏ ਸੂਣਾ ਕਰਮਾਂ ਵਾਲੀ ਨੇ। ਲਿਓ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਬਾਈ, ਇਹਦਾ ਮੁੱਲ ਹੈਗਾ 1,25,000।
1,25,000 ਚੋਂ ਬਾਈ ਮਾਣ ਤਾਨ ਹੋ ਜਾਊਗਾ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ।
ਲਓ ਵੀ ਮਿੱਤਰੋ, 1,25,000 ਮੁੱਲ ਆ, ਬਣਦਾ ਮਾਣ ਤਾਨ ਆ ਇਹਦੇ ਵਿੱਚੋਂ ਤੁਹਾਡਾ।
ਬਾਕੀ ਬਈ ਥਣਾ ਥੁਣਾ ਦੀ, ਦੁੱਧ ਦੁੱਧ ਦੀ ਆਪਣੀ ਫੁੱਲ ਗਾਰੰਟੀ ਆ।
ਬਿਲਕੁਲ ਸਾਫ ਸੁਥਰੀ ਹੈ।
ਪੂਰੀ ਸਾਫ ਸੁਥਰੀ ਆ।
ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।